ਹਾਂਜੀ, ਸਾਰਿਆਂ ਦਾ ਚੈਨਲ ਤੇ ਫਿਰ ਤੋਂ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਆਪਣਾ ਵਿਸ਼ਾ ਹੈਗਾ ਕਿ ਆਪਾਂ ਦੁਖੀ ਕਿਉਂ ਹੁੰਨੇ ਆ। ਉਹਨਾਂ ਦੇ ਆਪਾਂ ਕੁਝ ਕਾਰਨ ਜਾਣਾਂਗੇ ਵੀ ਆਪਾਂ ਦੁਖੀ ਕਿਉਂ ਹੁੰਨੇ ਆ, ਆਪਾਂ ਖੁਸ਼ ਕਿਉਂ ਨਹੀਂ ਰਹਿ ਸਕਦੇ ਹਰ ਵੇਲੇ। ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਆ, ਪਰ ਫਿਰ ਵੀ ਆਪਾਂ ਖੁਸ਼ ਰਹਿ ਸਕਦੇ ਹਾਂ। ਚਲੋ ਜੀ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਤੇ ਵੱਡਾ ਕਾਰਨ ਇਹ ਆ ਕਿ ਅਸੀਂ ਆਪਣੀ ਜ਼ਿੰਦਗੀ ਦੀ ਤੁਲਨਾ ਕਿਸੇ ਹੋਰ ਦੀ ਜ਼ਿੰਦਗੀ ਨਾਲ ਕਰਦੇ ਰਹਿੰਦੇ ਹਾਂ, ਖਾਸ ਕਰਕੇ ਜੋ ਸੋਸ਼ਲ ਮੀਡੀਆ ਤੇ ਦੇਖਦੇ ਹੁੰਦੇ ਹਾਂ। ਸੋਸ਼ਲ ਮੀਡੀਆ ਤੇ ਜੋ ਵੀ ਦਿਖਾਇਆ ਜਾਂਦਾ ਉਹ ਅਸਲੀ ਨਹੀਂ ਹੁੰਦਾ, ਸਭ ਨਕਲੀ ਹੁੰਦਾ ਹੈ, ਜ਼ਿਆਦਾਤਰ ਦਿਖਾਵਾ ਹੁੰਦਾ ਹੈ। ਇਸ ਲਈ ਉਸ ਚੀਜ਼ ਨਾਲ ਜ਼ਿੰਦਗੀ ਦੀ ਤੁਲਨਾ ਨਹੀਂ ਕਰਨੀ ਚਾਹੀਦੀ, ਤਾਂ ਆਪਾਂ ਸੁਖੀ ਰਵਾਂਗੇ। ਦੂਸਰਾ ਕਾਰਨ ਇਹ ਆ ਕਿ ਸਾਨੂੰ ਹਰ ਰੋਜ਼ ਕੁਝ ਨਾ ਕੁਝ ਨਵੀਂ ਚੀਜ਼ ਲੈਣ ਦੀ ਇੱਛਾ ਹੁੰਦੀ ਰਹਿੰਦੀ ਹੈ, ਭਾਵੇਂ ਸਾਡੇ ਕੋਲ ਹਜ਼ਾਰਾਂ ਮਹਿੰਗੀਆਂ ਚੀਜ਼ਾਂ ਕਿਉਂ ਹੀ ਨਾ ਹੋਣ, ਫਿਰ ਵੀ ਕੁਝ ਨਾ ਕੁਝ ਨਵਾਂ ਲੈਣ ਦੀ ਇੱਛਾ ਹੁੰਦੀ ਰਹਿੰਦੀ ਹੈ ਤੇ ਇਹ ਸਾਨੂੰ ਬਹੁਤ ਦੁਖੀ ਕਰਦੀ ਆ। ਇਸ ਤਰ੍ਹਾਂ ਨਵੀਆਂ ਚੀਜ਼ਾਂ ਤਾਂ ਆਉਂਦੀਆਂ ਰਹਿਣਗੀਆਂ, ਫਿਰ ਅਸੀਂ ਕਦੇ ਖੁਸ਼ ਨਹੀਂ ਰਹਿ ਸਕਦੇ। ਜ਼ਰੂਰਤ ਤੋਂ ਜ਼ਿਆਦਾ ਕਿਸੇ ਨਾਲ ਮੁਕਾਬਲਾ ਕਰਨਾ ਵੀ ਸਾਨੂੰ ਦੁਖੀ ਰੱਖਦਾ ਹੈ। ਕਿਸੇ ਨੂੰ ਦੇਖ ਕੇ ਚੰਗਾ ਕਰਨ ਵਿੱਚ ਕੋਈ ਬੁਰਾਈ ਨਹੀਂ ਆ, ਪਰ ਹਰ ਵਕਤ ਕਿਸੇ ਤੋਂ ਅੱਗੇ ਲੱਗਣ ਲਈ ਆਪਣੇ ਅੱਜ ਨੂੰ ਬਰਬਾਦ ਕਰਨਾ ਨਿਰੀ ਮੂਰਖਤਾ ਹੈ। ਮੁਕਾਬਲਾ ਕਰਨਾ ਹੀ ਆ ਤਾਂ ਆਪਣੇ ਆਪ ਨਾਲ ਕਰੋ। ਹਰ ਰੋਜ਼ ਕੱਲ੍ਹ ਨਾਲੋਂ ਚੰਗਾ ਬਣਨ ਦੀ ਕੋਸ਼ਿਸ਼ ਕਰੋ, ਖੁਸ਼ੀਆਂ ਆਪਣੇ ਆਪ ਆਉਣਗੀਆਂ। ਜ਼ਿੰਦਗੀ 'ਚ ਕੁਝ ਕਰਨ ਦਾ ਟੀਚਾ ਨਾ ਹੋਣਾ ਵੀ ਸਾਨੂੰ ਬਹੁਤ ਦੁਖੀ ਕਰਦਾ ਏ। ਅਸੀਂ ਦੌੜਦੇ ਰਹਿੰਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਪਹੁੰਚਣਾ ਕਿੱਥੇ ਆ। ਛੋਟੇ-ਛੋਟੇ ਟੀਚੇ ਮਿੱਥਣੇ ਸ਼ੁਰੂ ਕਰੋ ਤੇ ਉਹਨਾਂ ਨੂੰ ਪੂਰਾ ਕਰੋ। ਤੁਹਾਨੂੰ ਜੋ ਖੁਸ਼ੀ ਮਿਲੇਗੀ ਉਸ ਦਾ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋਣਾ। ਤੁਸੀਂ ਬਹੁਤ ਸਾਰੇ ਸੁਪਨੇ ਦੇਖਦੇ ਹੋ, ਪਰ ਤੁਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਕੁਝ ਨਹੀਂ ਕਰਦੇ। ਜਾਂ ਤਾਂ ਤੁਹਾਨੂੰ ਆਪਣੇ ਆਪ ਤੇ ਸ਼ੱਕ ਹੈ ਕਿ ਤੁਸੀਂ ਇਹ ਸੁਪਨੇ ਪੂਰੇ ਨਹੀਂ ਕਰ ਸਕਦੇ। ਉੱਠੋ, ਸ਼ੁਰੂ ਤਾਂ ਕਰੋ। ਮੁਸ਼ਕਲਾਂ ਆਉਣਗੀਆਂ, ਪਰ ਹਿੰਮਤ ਨਾ ਹਾਰੋ, ਸੁਪਨੇ ਵੀ ਸਾਕਾਰ ਹੋਣਗੇ। ਤੁਸੀਂ ਆਪਣੇ ਆਪ ਨੂੰ ਪਿਆਰ ਨਹੀਂ ਕਰਦੇ, ਇਸ ਲਈ ਆਪਣੇ ਤਨ ਮਨ ਦਾ ਖਿਆਲ ਨਹੀਂ ਰੱਖਦੇ। ਆਪਣੇ ਆਪ ਲਈ ਸਮਾਂ ਜ਼ਰੂਰ ਕੱਢੋ, ਹਲਕੀ ਫੁਲਕੀ ਕਸਰਤ ਕਰੋ, ਸਹੀ ਨੀਂਦ ਲਓ, ਤੁਹਾਨੂੰ ਬਹੁਤ ਫਰਕ ਨਜ਼ਰ ਆਵੇਗਾ। ਜਦੋਂ ਆਪਣੇ ਆਪ ਨਾਲ ਪਿਆਰ ਹੋ ਜਾਂਦਾ, ਫਿਰ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਹੀ ਬਦਲ ਜਾਂਦਾ ਹੈ। ਸਾਡੇ ਉੱਤੇ ਕਿਸੇ ਨਕਾਰਾਤਮਕ ਸੋਚ ਦਾ ਅਸਰ ਹੁੰਦਾ ਹੀ ਨਹੀਂ। ਇੱਕ ਕਾਰਨ ਇਹ ਵੀ ਹੈ ਕਿ ਅਸੀਂ ਨਾ ਸ਼ੁਕਰੇ ਹਾਂ। ਅਸੀਂ ਕਦੇ ਸ਼ੁਕਰ ਨਹੀਂ ਕਰਦੇ ਉਹਨਾਂ ਚੀਜ਼ਾਂ ਜਾਂ ਰਹਿਮਤਾਂ ਦਾ ਜੋ ਸਾਨੂੰ ਰੱਬ, ਮਾਂ-ਬਾਪ, ਭੈਣ ਭਰਾ ਜਾਂ ਕਿਸੇ ਵੀ ਵੱਲੋਂ ਮਿਲੀਆਂ ਹੋਣ। ਸਾਨੂੰ ਲੱਗਦਾ ਕਿ ਐਸਾ ਕਰਨ ਨਾਲ ਅਸੀਂ ਨੀਵੇਂ ਹੋ ਜਾਂਗੇ। ਸ਼ੁਕਰ ਕਰਨਾ ਸਿੱਖੋ, ਖੁਸ਼ੀਆਂ ਹੀ ਖੁਸ਼ੀਆਂ ਹੋ ਜਾਣਗੀਆਂ ਜ਼ਿੰਦਗੀ 'ਚ। ਇਹ ਵੀ ਬੜਾ ਵੱਡਾ ਕਾਰਨ ਆ ਸਾਡੇ ਦੁਖੀ ਹੋਣ ਦਾ ਕਿ ਅਸੀਂ ਬੀਤੇ ਹੋਏ ਕੱਲ੍ਹ ਨੂੰ ਜਾਂ ਪਲ ਨੂੰ ਭੁਲਾ ਨਹੀਂ ਸਕਦੇ।
ਉਹ ਬੰਦਾ ਜਿਸ ਨੇ ਸਾਡੇ ਨਾਲ ਮਾੜਾ ਕੀਤਾ ਹੁੰਦਾ, ਉਹ ਪੂਰੀ ਤਰ੍ਹਾਂ ਆਪਣੀ ਜ਼ਿੰਦਗੀ 'ਚ ਆਨੰਦ ਮਾਣ ਰਿਹਾ ਹੁੰਦਾ ਤੇ ਅਸੀਂ ਉਹਨੂੰ ਫੜ ਕੇ ਬੈਠੇ ਰਹਿੰਦੇ ਹਾਂ। ਜਿਸ ਲਈ ਵੀ ਅਸੀਂ ਦੁਖੀ ਹੁੰਦੇ ਹਾਂ, ਇੱਕ ਵਾਰੀ ਸੋਚਣਾ ਕਿ ਉਹ ਤੁਹਾਡੇ ਦੁਖੀ ਹੋਣ ਨਾਲ ਉਹਦਾ ਕੀ ਵਿਗੜੇਗਾ? ਕੁਝ ਵੀ ਨਹੀਂ। ਸਾਡੀ ਮਾਨਸਿਕ ਸਥਿਤੀ ਖਰਾਬ ਹੋ ਜਾਂਦੀ ਹੈ, ਹੋਰ ਕੁਝ ਵੀ ਨਹੀਂ। ਜੋ ਹੁੰਦਾ ਏ ਉਹਨੂੰ ਰਫਾ ਦਫਾ ਕਰ ਦਿਆ ਕਰੋ, ਮਿੱਟੀ ਪਾਇਆ ਕਰੋ ਤੇ ਆਪਣੀ ਜ਼ਿੰਦਗੀ ਦੇ ਨਜ਼ਾਰੇ ਲਓ। ਇਹ ਵੀ ਇੱਕ ਕਾਰਨ ਹੈ ਕਿ ਅਸੀਂ ਕਿਸੇ ਦੀ ਮਦਦ ਨਹੀਂ ਲੈਣਾ ਚਾਹੁੰਦੇ। ਸਾਨੂੰ ਲੱਗਦਾ ਰਹਿੰਦਾ ਕਿ ਅਗਲਾ ਕੀ ਸੋਚੇਗਾ ਮੇਰੀ ਜ਼ਿੰਦਗੀ 'ਚ ਕੀ ਚੱਲ ਰਿਹਾ, ਜਾਂ ਅਗਲਾ ਮੇਰਾ ਮਜ਼ਾਕ ਉਡਾਏਗਾ। ਇਹ ਕਰਦੇ ਕਰਦੇ ਸਮਾਂ ਹੱਥ 'ਚੋਂ ਲੰਘ ਜਾਂਦਾ ਤੇ ਅਸੀਂ ਅੰਦਰ ਹੀ ਘੁੱਟ-ਘੁੱਟ ਕੇ ਰਹਿ ਜਾਂਦੇ ਹਾਂ। ਅਗਰ ਕਿਸੇ ਨਾਲ ਆਪਣੇ ਨਾਲ ਨਹੀਂ ਗੱਲ ਕਰ ਸਕਦੇ ਤਾਂ ਕਿਸੇ ਪ੍ਰੋਫੈਸ਼ਨਲ ਦੀ ਸਲਾਹ ਲੈ ਲਓ ਜਾਂ ਕਿਸੇ ਬਾਹਰਲੇ ਬੰਦੇ ਨਾਲ ਗੱਲ ਕਰੋ, ਪਰ ਮਦਦ ਜ਼ਰੂਰ ਮੰਗੋ। ਹਰ ਵੇਲੇ ਦੂਸਰਿਆਂ ਦੀ ਮਨਜ਼ੂਰੀ ਲੈਂਦੇ ਰਹਿੰਦੇ ਹੋ। ਤੁਹਾਨੂੰ ਲੱਗਦਾ ਕਿ ਇੱਕ ਵਾਰੀ ਫਲਾਣੇ ਨੂੰ ਪੁੱਛ ਲਵਾਂ, ਜੋ ਵੀ ਮੈਂ ਕਰ ਰਿਹਾ ਜਾਂ ਕਰ ਰਹੀ ਹਾਂ ਸਹੀ ਹੈ ਜਾਂ ਗਲਤ। ਕਿਸੇ ਨਾਲ ਸਲਾਹ ਕਰਨਾ ਹੋਰ ਗੱਲ ਹੁੰਦੀ ਹੈ, ਪਰ ਬਿਨਾਂ ਮਨਜ਼ੂਰੀ ਤੋਂ ਕੋਈ ਵੀ ਕੰਮ ਨਾ ਕਰਨਾ ਹੋਰ ਗੱਲ ਹੁੰਦੀ ਹੈ। ਮੈਂ ਕਈ ਵਾਰੀ ਦੇਖਿਆ ਕਿ ਬੰਦਾ ਕੰਮ ਇਸ ਲਈ ਨਹੀਂ ਕਰਦਾ ਜਾਂ ਉਹਨੂੰ ਕਰਨਾ ਛੱਡ ਦਿੰਦਾ ਕਿਉਂਕਿ ਦੂਸਰਿਆਂ ਨੇ ਮਨਜ਼ੂਰੀ ਨਹੀਂ ਦਿੱਤੀ। ਅਗਰ ਤੁਸੀਂ ਕੁਝ ਗਲਤ ਨਹੀਂ ਕਰ ਰਹੇ ਤਾਂ ਤੁਹਾਨੂੰ ਦੂਸਰਿਆਂ ਦੀ ਮਨਜ਼ੂਰੀ ਦੀ ਕੋਈ ਜ਼ਰੂਰਤ ਨਹੀਂ ਹੈ। ਲੋੜ ਤੋਂ ਵੱਧ ਕਿਸੇ ਤੇ ਉਮੀਦ ਰੱਖਣਾ, ਇਹ ਵੀ ਬਹੁਤ ਵੱਡਾ ਕਾਰਨ ਆ ਸਾਡੇ ਦੁਖੀ ਹੋਣ ਦਾ। ਅਸੀਂ ਦੂਸਰਿਆਂ ਤੋਂ ਬਹੁਤ ਜ਼ਿਆਦਾ ਉਮੀਦਾਂ ਲਾ ਲੈਂਦੇ ਹਾਂ, ਜੋ ਸਾਡੇ ਉਮੀਦਾਂ ਤੇ ਖਰਾ ਨਹੀਂ ਉਤਰਦਾ। ਉਮੀਦਾਂ ਬਹੁਤ ਦੁੱਖ ਦਿੰਦੀਆਂ, ਉਮੀਦਾਂ ਘੱਟ ਰੱਖਿਆ ਕਰੋ, ਕਿਸੇ ਤੋਂ ਉਮੀਦ ਰੱਖਿਆ ਹੀ ਨਾ ਕਰੋ ਤਾਂ ਬਹੁਤ ਸੁਖੀ ਰਹੋਗੇ। ਕਈ ਵਾਰੀ ਸਾਡੇ ਸੁਪਨੇ ਵੀ ਸਾਨੂੰ ਤੰਗ ਕਰਦੇ ਆ। ਅਸੀਂ ਬਹੁਤ ਵੱਡੇ ਵੱਡੇ ਸੁਪਨੇ ਦੇਖਣੇ ਸ਼ੁਰੂ ਕਰ ਦਿੰਦੇ ਹਾਂ। ਸੁਪਨੇ ਦੇਖਣਾ ਕੋਈ ਮਾੜੀ ਗੱਲ ਨਹੀਂ ਆ, ਪਰ ਬੇਬੁਨਿਆਦ ਸੁਪਨੇ ਦੇਖਣੇ ਵੀ ਭਾਰੀ ਪੈ ਜਾਂਦੇ ਸਾਡੇ ਤੇ। ਆਪਣੇ ਸਰੋਤਾਂ ਦੇ ਹਿਸਾਬ ਨਾਲ ਸੁਪਨੇ ਦੇਖੋ। ਜਿਵੇਂ ਜਿਵੇਂ ਸਰੋਤ ਵਧੀ ਜਾਣਗੇ, ਉਵੇਂ ਉਵੇਂ ਸੁਪਨੇ ਵੱਡੇ ਕਰੀ ਜਾਓ। ਉਹਦੇ ਲਈ ਮਿਹਨਤ ਕਰਨੀ ਪਊਗੀ। ਜਿਵੇਂ ਜਿਵੇਂ ਮਿਹਨਤ ਕਰੀ ਜਾਵਾਂਗੇ, ਆਪਣੇ ਆਪ ਸਰੋਤ ਵਧੀ ਜਾਣਗੇ।